ਲੈ ਵੀ ਭਾਗ ਸਿਆਂ, ਕਣਕ ਵੱਲ ਗੇੜਾ ਮਾਰ ਕੇ ਆ। ਸ਼ੁਕਰ ਆ ਰੱਬਾ ਤੇਰਾ, ਮਸਾਂ ਬੱਦਲ ਚੱਕੇ ਆ, ਮਿਹਰ ਰੱਖੀ ਹੁਣ ਕਣਕ ਸੁੱਖੀ ਸਾਂਦੀ ਸਾਰਿਆਂ ਨੂੰ ਕੱਢ ਲੈਣ ਦੇ। ਆਂਗੇ ਬਾਈ ਜਾਂਟੇ ਨੂੰ ਕਹਿ ਦਿਆਂਗੇ, ਉਹਦੇ ਕੋਲ ਤਾਂ ਟਰੈਕਟਰ ਹੈਗੇ ਆ, ਉਹਨੂੰ ਕਹਿ ਦਿਆਂਗੇ ਵੀ ਮੇਰੀ ਕਣਕ ਵੀ ਬਾਈ ਤੂੰ ਆਪ ਹੀ ਗੇੜੇ ਲਾਉਣੇ ਆ। ਕਣਕ ਲੈ ਜਾਂਗੇ ਮੰਡੀ 'ਚ, ਉੱਥੋਂ ਬੋਰੀਆਂ ਜਿਹੜੀਆਂ ਭਰ ਕੇ ਡਰਮ ਭਰ ਦਿਆਂਗੇ। ਉਹ ਤੇਰੀ ਨੂੰ, ਓਏ ਆ ਕਿਹਨੇ ਭਰਤੀ ਕਣਕ ਪਾਣੀ ਨਾਲ? ਹਾਏ ਓ ਰੱਬਾ, ਮੈਂ ਤਾਂ ਸਕੀਮਾਂ ਕਰਦਾ ਆਉਂਦਾ ਸੀਗਾ। ਓਹੋ
ਉਹ ਭਾਗ ਕਿਵੇਂ ਸਿਰ ਫੜੀ ਬੈਠਾ ਹੈ? ਕੀ ਗੱਲ ਹੋ ਗਈ ਭਾਗ, ਕਿਵੇਂ ਸਿਰ ਫੜਿਆ? ਕੀ ਗੱਲ ਹੋ ਗਈ ਪਟੂਆ, ਰੋਈ ਕਿਉਂ ਜਾਂਦਾ ਮੈਂ? ਕੀ ਹੋ ਗਿਆ? ਖੜਾ ਹੋ।
ਬਾਈ ਸੈਰੀ ਫੜਨਾ।
ਕੀ ਗੱਲ ਹੋ ਗਈ ਭਾਗ?
ਕਰਜ਼ੇ ਦੀ ਪਹਿਲਾਂ ਵਾਲੀ ਪੰਡ ਤਾਂ ਸਿਰ ਉਤਰੀ ਨਹੀਂ ਬਾਈ,
ਹੁਣ ਕੀ ਹੋ ਗਿਆ?
ਇੱਕ ਪੰਡ ਹੋਰ ਚੜ ਗਈ ਸਿਰ ਤੇ।
ਕੀ ਗੱਲ ਹੋ ਗਈ ਭਾਗ ਵੀਰੇ?
ਆ ਬਈ ਤੇਰੇ ਸਾਹਮਣੇ ਹੀ ਆ, ਪਤਾ ਨਹੀਂ ਕਿਹਨੇ ਪਾਣੀ ਪਾਤਾ ਕਣਕ 'ਚ ਬਈ, ਪੱਕੀ ਕਣਕ ਆ, ਮੈਂ ਤਾਂ ਵੱਢਣੀ ਸੀਗੀ ਯਾਰ।
ਇਹ ਤੇਰੇ ਕਿੰਨੇ ਦਿਨ ਵੱਤ ਨਹੀਂ ਆਉਣੀ ਹੁਣ ਯਾਰ। ਇਹ ਕਿਹਨੇ ਸ਼ਰਾਰਤ ਕੀਤੀ ਐ?
ਕੀ ਪਤਾ ਕਿਹਨੇ ਕਰਤੀ ਬਈ ਸ਼ਰਾਰਤ।
ਬਹੁਤ ਮਾੜਾ ਕੀਤਾ ਕਿਸੇ ਨੇ ਯਾਰ ਇਹ।
ਕਿੱਲਾ ਵਾਹਣ ਦਾ ਕੋਲੇ।
ਇੱਕ ਤੇਰਾ ਵਾਹਣ ਨਹੀਂ ਆਇਆ, ਇਹ ਤਾਂ ਡੱਡੂ ਬੁਲਾਇਆ ਪਿਆ ਕਿਸੇ ਦੇ। ਚੱਲ ਮਨ ਨਾ ਹੌਲਾ ਕਰ ਵੀਰੇ, ਕੋਈ ਨਾ ਕਰਦੇ ਆ ਪਤਾ ਕਿਹਨੇ ਸ਼ਰਾਰਤ ਕੀਤੀ ਐ ਇਹ। ਚਲ ਖੜਾ ਹੋ, ਆਖੇ ਲੱਗ, ਖੜਾ ਹੋ ਵੀਰ ਬਣ ਕੇ।
ਮੈਂ ਤਾਂ ਰੱਬ ਅੱਗੇ ਰਾਤ ਹੱਥ ਬੰਨੀ ਗਿਆ, ਰੱਬਾ ਬੱਦਲ ਚੱਕ ਲਾ।
ਮੌਸਮ ਖਰਾਬ ਸੀਗਾ, ਘਬਰਾਣਾ, ਆਪਾਂ ਪਤਾ ਕਰਦੇ ਆਂ ਕਿਹਨੇ ਸ਼ਰਾਰਤ ਕੀਤੀ ਐ। ਉਹ ਬਲੌਰਾ ਖੇਤ ਹੀ ਫਿਰਦਾ, ਆ ਉਹਦੇ ਕੋਲ ਚੱਲਦੇ ਆਂ, ਉਹਨੂੰ ਸਾਰਾ ਪਤਾ ਹੋਊਗਾ ਵੀ ਕੌਣ ਇੱਥੇ ਆਇਆ ਸੀ ਖੇਤ।
ਚੱਲ ਬਾਈ, ਮੈਂ ਤਾਂ ਬਈ ਯਾਰ ਕਿਸੇ ਦਾ ਮਾੜਾ ਕਿਤੇ ਸੋਚਿਆ ਹੀ ਨਹੀਂ, ਕਰਨਾ ਤਾਂ ਕੀ ਹੈ
ਉਹ ਨਹੀਂ ਕੋਈ ਵੀਰੇ ਕੋਈ ਸ਼ਰਾਰਤ ਕਰ ਗਿਆ, ਆਪਾਂ ਪਤਾ ਕਰ ਲੈਂਦੇ ਆਂ, ਕਰ ਲਾਂਗੇ ਲੋਟ, ਘਬਰਾਣਾ ਤੂੰ, ਬੇਫਿਕਰ ਹੋ ਜਾ ਤੂੰ, ਸਾਰਾ ਸੈੱਟ ਕਰ ਲਾਂਗੇ ਆਪਾਂ, ਇਹ ਤੋਂ ਸਾਰਾ ਪਤਾ ਕਰ ਲੈਂਦੇ ਆਂ ਜਿਹਨੇ ਸ਼ਰਾਰਤ ਕੀਤੀ ਆ। ਬੇਫਿਕਰ ਹੋ ਜਾ, ਕੱਲ੍ਹ ਨੂੰ ਹਿਸਾਬ ਕਰਾਂਗੇ ਸਿੱਧਾ ਪੂਰਾ ਪੂਰਾ।
ਬਈ। ਮੈਂ ਤਾਂ ਆਖਿਆ ਸੀ ਐਤਕੀ ਚੱਲ ਗਾਂ ਲੈ ਲਾਂਗੇ, ਫਸਲ ਵੇਚ ਕੇ ਜਵਾਕਾਂ ਦੀ ਫੀਸ ਭਰੀ ਜਾਂਦੀ ਐ।
ਹੂੰ ਬਿਲਕੁਲ।
ਯਾਰ ਪਤਾ ਹੀ ਨਹੀਂ ਸੀਗਾ ਆਹ ਵੀ ਆਹ ਭਾਣਾ ਵਰਤ ਜੂਗਾ ਯਾਰ।
ਨਹੀਂ ਨਹੀਂ, ਕਿਹਨੇ ਕੀਤੀ ਸ਼ਰਾਰਤ ਹੈ? ਕਿਵੇਂ ਬਲੌਰਾ?
ਹੋਰ ਕੀ ਹਾਲ ਆ ਜੀ?
ਠੀਕ ਠੀਕ ਹੈ।
ਕੀ ਹਾਲ ਆ ਬਈ?
ਹੋਰ ਠੀਕ ਹੈ।
ਇੱਥੇ ਖੇਤ ਪਾਣੀ ਪੂਣੀ ਕਿਹੜੇ ਲਾਉਂਦੇ ਸੀਗੇ
ਪਾਣੀ ਤਾਂ ਆਪਣੇ ਜਾਂਟੇ ਵਰਗੇ ਸੀਗੇ,
ਯਾਰ? ਬਾਈ ਸਾਰੀ ਕਣਕ ਭਰ ਗਏ ਆ
ਫਿਰ ਤਾਂ ਉਹਨਾਂ ਨੇ ਲਾਇਆ ਪਾਣੀ, ਲਾਉਂਦੇ ਫਿਰਦੇ ਸੀ ਬਰਸੀਨ ਨੂੰ, ਨਾਲ ਸੀਰੀ ਸੀਗਾ।
ਯਾਰ, ਐਡੇ ਕਿੱਡੇ ਕੁ ਬੇਲੀ ਆ ਉਹ, ਨੁਕਸਾਨ ਕਰ ਤੇ ਤੁਲਿਆ ਗੁਆਂਢੀਆਂ ਦੇ ਹਰ ਵਾਰੀ।
ਮੈਂ ਮੂੰਹ ਤੇ ਕਰ ਲਿਓ, ਆਪਾਂ ਗਵਾਹ ਹੈ।
ਤੂੰ ਗਵਾਹ ਬਣੇਗਾ, ਦੱਸੇਗਾ ਵੀ ਹਾਂ ਉਹ ਫਿਰਦੇ ਸੀਗੇ।
ਹਾਂ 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 ਹਾਂ, ਉਹੀ ਫਿਰਦੇ ਸੀ, ਆਵੇ ਹੁਣ ਪਾਣੀ ਲਾਈ ਜਾਂਦੇ।
ਅਰੇ ਗੋਡੇ ਗੋਡੇ ਪਾਣੀ ਫਿਰਦਾ ਸੀ ਕਣਕ 'ਚ, ਹੁਣ ਕੀ ਕਰੇ ਗਰੀਬ ਬੰਦਾ ਇਹ?
ਮਾੜੀ ਗੱਲ ਆ ਯਾਰ, ਗਰੀਬ ਬੰਦੇ ਦਾ ਵਿਚਾਰੇ ਦਾ ਨੁਕਸਾਨ ਕਰਤਾ,
ਕਣਕ ਵੱਢਣ ਵਾਲੀ ਸੀ ਕਿ ਪਰਸੋਂ ਅਸੀਂ ਵੱਢਣੇ ਸੀ, ਸਾਡਾ ਵੀ ਇਰਾਦਾ ਸੀ ਨਾਲ ਹੀ ਵਢਵਾ ਦਿਆਂਗੇ ਇਹਦੇ।
ਬਈ ਯਾਰ ਕਿੱਲਾ ਦਾ ਪੈਲੀ ਦਾ ਮੇਰੇ ਕੋਲੇ ਯਾਰ।
ਬਹੁਤ ਮਾੜੀ ਗੱਲ ਆ ਯਾਰ। ਆਪਾਂ ਸੱਦੋ ਬੰਦ ਪੰਚਾਇਤ ਸੱਦੋ, ਮੈਂ ਆਉਂਗਾ ਉੱਥੇ, ਮੈਂ ਗਵਾਹ।
ਬਹੁਤ ਮਾੜਾ ਕੀਤਾ। ਅਸੀਂ ਚੱਲਦੇ ਆ ਪਿੰਡ ਤੇ ਕਰਦੇ ਆ ਪਤਾ, ਤੇ ਤੈਨੂੰ ਬੁਲਾਵਾਂਗੇ ਉੱਥੇ ਆਈ ਚੰਗਾ ਬਾਈ ਬਣ ਕੇ।
ਠੀਕ ਆ ਠੀਕ ਆ, ਕੋਈ ਗੱਲ ਨਹੀਂ, ਮੈਨੂੰ ਬੁਲਾ ਲਿਓ, ਕੋਈ ਚੱਕਰ ਨਹੀਂ, ਮੈਂ ਆ ਜਾਊਂ।
ਯਾਰ ਕਿੱਡਾ ਨੁਕਸਾਨ ਕਰੇ ਗਰੀਬ ਦਾ, ਕੀ ਕਰਗੇ ਹੁਣ?
ਬਹੁਤ ਮਾੜਾ ਕੀਤਾ ਯਾਰ।
ਪਾਣੀ ਲਾਉਂਦੇ ਕਿੱਧਰ ਸੀ? ਆ ਘਾਹ ਨੂੰ ਉਹ ਲਾ ਗਿਆ ਸਾਰੇ ਬਰਸੀਨ ਨੂੰ ਇੱਧਰ।
ਆਹ ਬਰਸੀਨ ਨੂੰ, ਹਾਂ ਬਰਸੀਨ ਨੂੰ ਲਾਈ ਜਾਂਦੇ ਸੀ।
ਕਿਵੇਂ ਡੱਡੂ ਬੁਲਾਇਆ ਕੰਜਰਾਂ ਨੇ।
ਉਹ ਬਰਸੀਨ ਨੂੰ ਛੱਡ ਕੇ ਉੱਠ ਗਏ ਮੇਰੇ ਹਿਸਾਬ ਨਾਲ, ਤਾਂ ਹੀ ਮਗਰੋਂ ਬੰਦ ਹੀ ਨਹੀਂ ਕਰਕੇ ਗਏ ਮੋਟਰ।
ਚਲਾ ਉਧਰ ਵੇਖ ਕੇ ਆਉਂਦੇ ਕਿੱਧਰ ਕਿੱਧਰ ਆ। ਚਲਾ ਤੈਨੂੰ ਵਿਖਾਵਾਂ ਕੀ ਹਿਸਾਬ ਹੈ।
ਠੀਕ ਆ ਬਾਈ ਬਲੌਰੇ, ਤੇਰਾ ਬਹੁਤ ਬਹੁਤ ਧੰਨਵਾਦ ਬਾਈ।
ਠੀਕ ਹੈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਆ ਜੀ ਬਾਈ ਬਣ ਕੇ ਉੱਥੇ ਚੰਗਾ, ਘਬਰਾਈ ਨਾ ਤੂੰ ਵੀ, ਡਰੀ ਨਾ, ਅਸੀਂ ਹੈਗੇ, ਬੇਫਿਕਰ ਹੋ ਜਾ ਤੂੰ।
ਨਹੀਂ ਨਹੀਂ, ਡਰਨਾ ਕਾਹਦਾ, ਗਰੀਬ ਬੰਦੇ ਗਰੀਬ ਮਾਰ ਕਰਤੀ ਵਿਚਾਰੇ ਦੀ।
ਉਹ ਆ ਵੇਖ ਭੈਣ ਚੋ ਕਿਵੇਂ ਪਾਣੀ ਭਰਿਆ ਫਿਰਦਾ ਖਾਲਾ ਖੁਲਾ ਹਜੇ ਵੀ। ਆ ਵਿਖਾ ਕੇ ਲਿਆਵਾਂ ਤੈਨੂੰ ਪਤਾ ਤਾਂ ਦੱਸੇ ਮਾੜਾ ਜਿਹਾ, ਦੱਸਣ ਵਾਲੇ ਤਾਂ ਬਣਾਂਗੇ ਵੀ ਸਾਲਾ ਨੇ ਕੀਤਾ ਕੀ ਹੈ ਇਹ। ਬੇਫਿਕਰ ਹੋ ਯਾਰ ਤੂੰ, ਡਰ ਨਾ ਹੁਣ ਜੋ ਮੈਂ ਆ ਗਿਆ ਹੁਣ। ਲੈ ਦੱਸ, ਆਹ ਸਾਰਾ ਖਾਲਾ ਭਰਿਆ ਵੇ, ਡੱਡੂ ਬਲਾਏ ਪਿਆ।
ਆਵੇ ਬਾਈ ਪਾਣੀ ਭਰਿਆ ਪਿਆ ਸਾਰੇ ਆਵੇ।
ਤੂੰ ਹੁਣ ਚਿੰਤਾ ਨਾ ਕਰ ਯਾਰ ਭਾਗ, ਹੁਣ ਮੈਂ ਆ ਗਿਆ, ਆਪੇ ਸਾਂਭ ਲੂ ਸਾਰਾ। ਇਹਨੇ ਰੇਸ਼ ਲਾਉਣੀ ਪੈਣੀ ਹੈ ਹਲੇ ਵੱਡੇ ਵੈਲੀਆਂ ਦੀ। ਚੱਲ ਚੱਲ ਪਿੰਡ ਚੱਲ ਤੂੰ ਮੇਰੇ ਨਾਲ, ਘਬਰਾ ਨਾ ਤੂੰ, ਆ ਚੱਲ ਗਿਆ। ਇਹ ਵੱਡੇ ਕੀ ਬਣਾ ਰੱਖਿਆ ਇਹਨਾਂ ਨੇ ਯਾਰ ਮਖੌਲ। ਪਿਛਲੇ ਸਾਲ ਸਾਡਾ ਝੋਨਾ ਵੱਢਣ ਵੇਲੇ ਵੀ ਭਰਿਆ ਸੀ ਇਹਨਾਂ ਨੇ, ਉਦੋਂ ਮੈਂ ਚੱਲ ਚੁੱਪ ਕਰ ਗਿਆ, ਮੈਂ ਕੱਲ ਟਾਲ ਦਿੰਦੇ ਗੱਲ ਨੂੰ, ਕਾਹਨੂੰ ਆਪਾਂ ਪੰਗਾ ਖੜਾ ਕਰਨਾ ਕੋਈ ਵੱਡਾ, ਤੇ ਉਹਦੀ ਸਾਂਭ ਦੇਣਾ ਸੀ ਕੰਮ ਇਹਨਾਂ ਦਾ।
ਕਿਵੇਂ ਬਾਈ ਲੱਟੂ ਆ, ਕਿਵੇਂ ਬਾਈ ਭਾਗ ਨੂੰ ਫੜੀ ਆਉਂਦਾ ਹੈ? ਕਿਵੇਂ ਮੂੰਹ ਜਿਹਾ ਮੁਰਝਾਇਆ ਹੈ?
ਉਹ ਪੁੱਛ ਪੁੱਛਣਾ ਨੰਦੇ ਯਾਰ, ਉਹ ਵੱਡੇ ਜੰਟੇ ਕੇ ਬਦਮਾਸ਼ ਵਾਲੇ, ਉਹ ਪਾਣੀ ਪਾ ਕੇ ਦੀ ਕਣਕ ਜਾਣ ਬੁੱਝ ਕੇ ਬਣਾਉਂਦਾ ਸਾਲੇ, ਵੇਹਦੇ ਪਿੰਡ ਜਾ ਕੀ ਬਣਦਾਗਾ।
ਹਾਂ। ਲੈ ਉਹ ਪਿੰਡ ਜਾਣ ਦੀ ਲੋੜ ਆ, ਉਹ ਤਾਂ ਮੋਟਰ ਤੇ ਬੈਠਾ ਹੈ।
ਕਿੱਥੇ ਬੈਠਾ ਉਹ?
ਆਓ ਉੱਥੇ ਆ ਜਾ, ਨਾਲ ਚੱਲਾਂ ਮੈਂ ਤੁਹਾਡੇ।
ਚੱਲ ਚੱਲ ਭਾਗਾ,
ਨਹੀਂ ਯਾਰ ਸਾਰੀ
ਲੈ ਯਾਰ, ਗਰੀਬ ਮਾਰ ਕਰਨੀ ਚੰਗੀ ਗੱਲ ਹੈ?
ਕਰਦੇ ਗੱਲ ਵੱਡੇ ਵੇਲੀ ਨਾਲ। ਘਬਰਾਣਾ ਤੂੰ ਹੁਣ ਯਾਰ, ਕਮਾਲ ਹੋ ਗਈ। ਆ ਜਾ,
ਸਾਰੀ ਕਣਕ ਭਰਤੀ ਬਾਈ ਯਾਰ।
ਚਲੋ ਆ ਜਾਓ ਕਰਾ।
ਕਮਾਲ ਕਰ ਰੱਖੀ ਹੈ ਯਾਰ, ਸਮਝ ਨਹੀਂ ਆਉਂਦੇ ਬੰਦੇ ਦੀ ਕੀ ਬਣਿਆ ਇਹ। ਉਹ ਨਿੰਦੇ ਯਾਰ ਬਦਮਾਸ਼ ਬਣਿਆ ਵਾ ਉਹ ਹੁਣ।
ਨਹੀਂ ਨਹੀਂ, ਬਹੁਤ ਮਾੜੀ ਕੀਤੀ ਬਾਈ, ਗਰੀਬ ਨਾਲ ਮਾਰ ਨਹੀਂ ਕਰਨੀ ਚਾਹੀਦੀ ਇਸ ਤਰ੍ਹਾਂ।
ਇਉਂ ਥੋੜਾ ਹੁੰਦਾਗਾ, ਜੇ ਗਰੀਬ ਬੰਦਾ ਕਿੱਲਾ ਜ਼ਮੀਨ ਦਾ ਤਾਂ ਉਹਨੂੰ ਖਰਾਬ ਹੀ ਕਰੀ ਜਾ।
ਨਾ ਨਾ।
<laughs> ਉਹ ਬਾਬਾ ਜੀ, ਐਤਕੀ ਸੁੱਖ ਨਾਲ ਕਣਕ ਬਹੁਤ ਸੋਹਣੀ ਖੜੀ ਆ। ਤੇ ਬਾਬਾ ਜੀ ਤੁਸੀਂ ਗੱਟਾ ਦੋ ਗੱਟਿਆਂ ਦੀ ਗੱਲ ਛੱਡੋ, ਮੈਂ ਕਹਿੰਦਾ ਬਾਬਾ ਜੀ ਟਰਾਲੀ ਭਰ ਕੇ ਟਰਾਲੀ ਭਰ ਕੇ ਭੇਜਾਂਗੇ। ਉਹ ਬਾਬਾ ਜੀ ਤੁਹਾਡੀ ਸੇਵਾ ਕੀਤੀ ਦਾ ਫਲ ਤਾਂ ਸਾਨੂੰ ਮਿਲਣਾ ਹੀ ਆ ਫਿਰ। <laughs> ਠੀਕ ਆ ਬਾਬਾ ਜੀ, ਸਤਿ ਸ੍ਰੀ ਅਕਾਲ ਬਾਬਾ ਜੀ, ਸਤਿ ਸ੍ਰੀ ਅਕਾਲ। <laughs>
ਬਾਈ ਜਾਂਟੇ ਯਾਰ, ਜੇ ਤੁਸੀਂ ਪੱਠਿਆਂ ਨੂੰ ਪਾਣੀ ਲਾਉਣਾ ਸੀਗਾ ਤਾਂ ਬਾਈ ਕੋਲੇ ਖੜ ਕੇ ਲਾ ਲੈਂਦੇ ਯਾਰ, ਗਰੀਬ ਮਾਰ ਤਾਂ ਨਾ ਕਰਦੇ ਬਾਈ।
ਉਹ ਕੀ ਗੱਲ ਹੋ ਗਈ ਭਾਗੂ, ਘਬਰਾਇਆ ਜੇ ਕਿਉਂ ਪਿਆ?
ਨਾ ਤੈਨੂੰ ਕਾਹਨੂੰ ਪਤਾ ਹੈ?
ਓਏ ਤੂੰ ਨਾ ਸਾਡੀ ਗੱਲ ਦੇ ਵਿੱਚ ਬੋਲ, ਸਾਡੀ ਆਸਮੇ ਭਰਾਵਾਂ ਦੀ ਗੱਲ ਐ।
ਉਹ ਬਾਈ ਆਪਾਂ ਸਾਰੇ ਭਰਾ ਹੀ ਐ, ਭਰਾਵਾਂ ਵਾਂਗੂ ਤਾਂ ਰਹਿੰਦੇ ਆਪਾਂ ਸਾਰਾ ਦਿਨ।
ਉਹ ਜੰਟੇ ਬੋਲਾ ਕਿਉਂ ਹੋਣਾ? ਇਹ ਗਰੀਬ ਬੰਦੇ ਦਾ ਮਰਨ ਹੋਇਆ ਪਿਆ, ਪਾਣੀ ਭਰਿਆ ਡਾਟਾ ਗੋਡੇ ਗੋਡੇ ਕਣਕ 'ਚ, ਤੂੰ ਗੱਲਾਂ ਹੋਰ ਸੁਣਾਉਂਦਾ ਮੂਹਰਿਓ। ਤੇਰੇ ਕੋਲ ਤਾਂ ਪੱਚੀ ਤੀਹ ਕਿੱਲੇ ਹੈਗੇ ਆ, ਤੇ ਇਹ ਗਰੀਬ ਬੰਦਾ ਹੁਣ ਕਿੱਧਰ ਜਾਵੇ? ਅੱਗੇ ਇਹਦੇ ਸਰ ਕਰਜ਼ਾ ਤੇ ਹੁਣ ਕਣਕ ਡਬੋਈ ਤੂੰ।
ਨਾ ਪਾਣੀ ਮੈਂ ਭਰਤਾ ਇਹਦੀ ਕਣਕ 'ਚ? ਉਹ ਤੇਰੇ ਕੋਲੇ ਕੀ ਸਬੂਤ ਐ? ਤੇਰੇ ਗਾਂ ਸੀਸੀਟੀਵੀ ਕੈਮਰੇ ਲਾਏ ਉੱਥੇ?
ਕੈਮਰਿਆਂ ਵਰਗਾ ਬਲੌਰਾ ਸਾਰੀ ਦਿਹਾੜੀ ਮੋਟਰ ਤੇ ਹੀ ਰਹਿੰਦਾ, ਸਾਰੇ ਪਿੰਡ ਦੀ ਸੂਆ ਉਹਨੂੰ। ਉਹਨੂੰ ਦੱਸਿਆ ਸਾਨੂੰ ਵੀ ਪਾਣੀ ਤੂੰ ਲਾਉਂਦਾ ਸੀਗਾ।
ਉਹ ਪਾਣੀ ਲਾਉਣਾ ਹੀ ਆ, ਹੋਰ ਪਸ਼ੂਆਂ ਨੂੰ ਕੀ ਅਸੀਂ ਲੱਡੂ ਖਵਾਵਾਂਗੇ? ਉਹ ਨਾਲੇ ਆ ਮੈਂ ਤਾਂ ਪਾਣੀ ਛੱਡ ਕੇ ਕੋਟਕਪੂਰੇ ਚਲਾ ਗਿਆ ਸੀਗਾ, ਸਾਡਾ ਸੀਰੀ ਸੀ ਉੱਥੇ, ਅਸੀਂ ਤਾਂ ਆਪਦੇ ਬਰਸੀਨ ਨੂੰ ਪਾਣੀ ਲਾਇਆ ਸੀ, ਪੈ ਗਿਆ ਹੂ ਇਹਦੀ ਕਣਕ 'ਚ।
ਦੇਖ ਬਈ ਜੰਟੇ, ਕਣਕਾਂ ਪੱਕੀਆਂ ਪਈਆਂ, ਉਹ ਦੋ ਚਾਰ ਦਿਨਾਂ ਨੂੰ ਵਿਚਾਰੇ ਦੇ ਮਸ਼ੀਨ ਲੱਗਣੀ ਸੀਗੀ, ਕਣਕ ਵੱਢੀ ਜਾਣੀ ਸੀ। ਇਹ ਮਾੜੀ ਗੱਲ ਹੈ ਤੇਰੀ।
ਕਿਉਂ ਮੰਨ ਗਿਆ ਨਾ ਵੀ ਪਾਣੀ ਤੁਸੀਂ ਲਾਇਆ, ਤੁਸੀਂ ਹੀ ਪਾਇਆ।
ਉਹ ਤੂੰ ਬੜਾ ਔਖਾ ਜਿਹਾ ਬੋਲਦਾ ਹੈ ਨਾ, ਤੂੰ ਪਿੰਡ ਦਾ ਸਰਪੰਚ ਹੈ ਨਾ ਤਿੰਨਾਂ 'ਚ ਤੇ ਨਾ ਤੇਰਾਂ 'ਚ।
ਉਹ ਮੈਂ ਕਿਵੇਂ ਨਾ ਬੋਲਾਂ, ਮੇਰਾ ਭਰਾ ਹੈ ਭਾਗੂ, ਤੁਹਾਡਾ ਦਾ ਸਗਾ ਹੈ, ਤੂੰ ਤਾਂ ਵੀ ਨੁਕਸਾਨ ਕਰਦੇ ਆ ਦਾ, ਮੈਂ ਤਾਂ ਇਹਦੇ ਨਾਲ ਖੜੂਗਾ। ਨੁਕਸਾਨ ਕਰਕੇ ਤੂੰ ਰੱਖਿਆ, ਉਲਟਾ ਤੂੰ ਹੁਣ ਗੱਲ ਪੈਂਦਾ। ਲੈ ਸੁਣ ਜੰਟੇ, ਹੁਣ ਤੇਰਾ ਵੱਡਾ ਕਿੱਲਾ ਸੀ, ਜਦੋਂ ਵੱਤਰ ਆ ਗਿਆ ਉਦੋਂ ਭਾਗੂ ਦਾ ਕਿੱਲਾ ਤੂੰ ਵੱਢ ਲਈ।
ਤੂੰ ਐਂ ਕਰੀ, ਤੂੰ ਲਿਆਈ ਮਸ਼ੀਨ ਫਿਰ ਆ ਜੀ, ਫਿਰ ਮੈਂ ਵੀ ਉਡੀਕੂੰਗਾ ਤੈਨੂੰ।
ਹੁਣ ਬਾਈ ਇਹ ਚ ਹੰਕਾਰ ਬੋਲਦਾ ਕਿ ਚਾਰ ਕਿੱਲੇ ਕੀ ਹੈ ਇਹਦੇ ਕੋਲੇ, ਤੇ ਹੰਕਾਰ ਗਿਆ ਹੁਣ।
ਬਈ ਯਾਰ ਮੈਂ ਤਾਂ ਹੋਰ ਹੀ ਸੋਚਦਾ ਜਾਂਦਾ ਸੀਗਾ। ਮੈਂ ਕਿਹਾ ਚਲੋ ਮੇਰੇ ਕੋਲ ਕਿੱਲਾ ਪੈਲੀ ਦਾ, ਬਾਈ ਕੋਲ ਇੰਨੀ ਪੈਲੀ ਹੈਗੀ ਆ, ਮੈਂ ਇਹਨਾਂ ਨਾਲ ਹੱਥ ਵਟਾ ਦੂੰਗਾ, ਨਾਲ ਇਹਨਾਂ ਦੇ ਕੰਮ ਕਰਾ ਦੂੰਗਾ। ਚਲ ਬਾਈ ਆਪਦਾ ਟਰੈਕਟਰ ਤੇ ਮੇਰੇ ਕਣਕ ਦੇ ਗੇੜੇ ਲਾ ਦੂਗਾ, ਨਾਲੇ ਤੂੜੀ ਤਾੜੀ ਸੱਟ ਦੂਗਾ। ਮੈਂ ਤਾਂ ਐ ਸੋਚਦਾ ਜਾਂਦਾ ਵੀ ਚੱਲ ਮੈਂ ਬਾਈ ਨਾਲ ਹੈਲਪ ਕਰਾ ਦੂੰਗਾ, ਮੇਰੀ ਹੈਲਪ ਉਹ ਕਰ ਦੂਗਾ। ਮੈਨੂੰ ਕੀ ਪਤਾ ਸੀਗਾ ਯਾਰ ਇਹਦੇ ਦਿਮਾਗ 'ਚ ਹੋਰ ਹੀ ਕੋਈ ਚੱਲੀ ਜਾਂਦਾ। ਬਾਈ ਯਾਰ
ਨਹੀਂ ਨਹੀਂ ਬਾਈ, ਤੇਰੇ ਪ੍ਰਤੀ ਤਾਂ ਮਾੜੀ ਸੋਚ ਆ ਉਹਦੇ, ਬੜਾ ਮਨ ਖੋਟਾ ਆ ਬੰਦੇ ਦਾ, ਕਿਵੇਂ ਬੋਲ ਕੇ ਗਿਆ ਹੁਣ। ਚੱਲ ਕਰਦੇ ਕੋਈ ਹਿਸਾਬ ਕਿਤਾਬ, ਆ ਚੱਲ ਗਏ।
ਬਾਈ ਯਾਰ ਉਹ ਵਾਹਿਗੁਰੂ ਸਾਰਾ ਕੁਝ ਦੇਖੀ ਜਾਂਦਾ,
ਵਾਹਿਗੁਰੂ ਨੂੰ ਸਭ ਦਾ ਪਤਾ ਹੈ ਕੌਣ ਮਾੜਾ ਕਰਦਾ ਹੈ, ਕੌਣ ਚੰਗਾ ਕਰਦਾ ਹੈ। ਚਲੋ ਆ ਚੱਲ ਗਏ ਪਿੰਡ, ਆ ਜਾਓ।
ਪਰ ਬਾਈ ਸਜ਼ਾ ਉਹ ਬਹੁਤ ਵੱਡੀ ਦਿੰਦਾ।
ਸਜ਼ਾ ਵਾਹਿਗੁਰੂ ਦਊਗਾ ਜੋ ਫਸਲ ਖਰਾਬ ਕੀਤੀ ਹੈ।
ਪਰ ਵਾਹਿਗੁਰੂ ਵੀਰੇ ਸਾਰਾ ਕੁਝ ਦੇਖਦਾ।
ਵਾਹਿਗੁਰੂ ਸਭ ਵੇਖਦਾ ਹੈ, ਜੇ ਤੇਰੀ ਫਸਲ ਉਹਨੇ ਖਰਾਬ ਕੀਤੀ ਹੈ ਨਾ ਤੇ ਉਹਦਾ ਰਿਜ਼ਲਟ ਉਹਨੂੰ ਮਿਲੂਗਾ ਜਲਦੀ, ਬੜਾ ਟਾਈਮ ਨਹੀਂ ਲੱਗਦਾਗਾ।
ਚਲੋ ਬਈ ਆਪਾਂ ਤਾਂ ਮਾੜਾ ਨਹੀਂ ਸੋਚਦੇ, ਉਹਨੂੰ ਹੀ ਫਿਕਰ ਆ।
ਉਹ ਬਾਈ ਤੁਹਾਨੂੰ ਕੱਲ ਦਾ ਪਤਾ ਲੱਗਿਆ ਕਿਸੇ ਦਾ?
ਕੀ ਗੱਲ ਹੋ ਗਈ ਬਾਈ?
ਉਹ ਜਾਂਟੇ ਦੀ ਸਾਰੀ ਕਣਕ ਮੱਚ ਗਈ ਤੇ ਨਾਲੇ ਟਰੈਕਟਰਾਂ ਦਾ ਨੁਕਸਾਨ ਹੋ ਗਿਆ ਤੇ ਤਿੰਨ ਚਾਰ ਕਿੱਲਿਆਂ ਦਾ ਆਸੇ-ਪਾਸੇ ਹੋਰ ਘਰਾਂ ਦਾ ਨੁਕਸਾਨ ਵੀ ਹੋ ਗਿਆ।
ਤੇਰਾ ਭਲਾ ਹੋ ਜੇ, ਬਹੁਤ ਮਾੜਾ ਹੋਇਆ ਯਾਰ,
ਤੇ ਬਾਈ ਦਾ ਕਿੱਲਾ ਬਚ ਗਿਆ ਪਾਣੀ ਲੱਗਿਆ ਕਰਕੇ।
ਬਹੁਤ ਮਾੜਾ ਹੋਇਆ ਹੋਇਆ ਵਿਚਾਰਾ ਦਾ। ਤੇ ਬਾਈ ਉਹੀ ਗੱਲ ਹੋਈ ਨਾ, ਜਿਹੜਾ ਵਾਹਿਗੁਰੂ ਨੇ ਕਰਨਾ ਆਪੇ ਹੋ ਜਾਂਦਾ। ਤੇ ਜਾਂਟੇ ਦਾ ਹੋਰ ਕੀ ਨੁਕਸਾਨ ਹੋ ਗਿਆ?
ਚਲੋ ਬਾਈ ਯਾਰ,
ਜਾਂਟੇ ਦਾ, ਕਪੈਨ ਦਾ ਤੇ ਟਰੈਕਟਰਾਂ ਦਾ ਦੋਵਾਂ ਦਾ ਟਰਾਲੀਆਂ ਮੱਚ ਗਈਆਂ।
ਉਹ ਤੇਰਾ ਭਲਾ ਹੋ ਜੇ, ਉਹ ਵਾਹਿਗੁਰੂ, ਉਹ ਵਾਹਿਗੁਰੂ,
ਬਾਈ ਯਾਰ ਮੈਂ ਤਾਂ ਕਦੇ ਸੋਚਿਆ ਨਹੀਂ ਸੀਗਾ ਉਹ ਵਿਚਾਰੇ ਦਾ ਮਾੜਾ ਹੋਇਆ, ਮੈਂ ਕਿਤੇ ਸੋਚਿਆ ਨਹੀਂ ਸੀ। ਸੌਣ ਲੱਗੇ ਵਾਹਿਗੁਰੂ ਅੱਗੇ ਅਰਦਾਸ ਸੀ, ਵਾਹਿਗੁਰੂ ਸਭ ਦਾ ਭਲਾ ਕਰੀ।
ਬਹੁਤ ਮਾੜਾ ਹੋਇਆ।
ਚੱਲ
ਉਹ ਯਾਰ ਭੂਸਰਿਆ ਵਾਲਾ ਸੀਗਾ, ਵਾਹਿਗੁਰੂ ਵੇਹਦਾ ਉਹਨੂੰ ਵੀ।
ਚਲੋ ਕੋਈ ਨਾ ਬਾਈ, ਉਹਦੇ ਆਪਾਂ ਚੱਲ ਕੇ ਅੱਗੇ ਬਾਈ ਯਾਰ ਉਹਦੇ ਕੋਲੇ ਅਫਸੋਸ ਕਰਕੇ ਅੱਗੇ।
ਉਹ ਯਾਰ ਮੈਂ ਨਹੀਂ ਜਾਣਾ, ਤੂੰ ਜਾਏ ਕਿ ਨਹੀਂ?
ਉਹ ਬਾਈ ਬੰਦਾ ਆਇਆ ਯਾਰ, ਆਪਾਂ ਤਿੰਨੇ ਚੱਲਦੇ ਬਾਈ ਯਾਰ,
ਚੱਲ ਯਾਰ,
ਚਲੋ ਯਾਰ ਚੱਲ, ਚਲੋ ਆ ਜਾਓ ਯਾਰ ਬਾਈ,
ਦੁਸ਼ਮਣ ਵੀ ਯਾਰ ਬਾਈ
ਉਹ ਬੰਦਾ ਖਰਾਬ ਬਹੁਤ ਸੀ ਉਹ
ਚੱਲ
ਦੁਸ਼ਮਣ ਤੇ ਵੀ ਨਾ ਕੋਈ ਨਾ ਬਾਈ ਯਾਰ ਆਇਆ।
ਯਾਰ। ਚੱਲ ਅਫਸੋਸ ਤਾਂ ਕਰਨਾ ਪਊਗਾ, ਨੁਕਸਾਨ ਬਾਹਲਾ ਹੋ ਗਿਆ ਉਹਦਾ ਵੀ।
ਆ ਜਾਓ ਯਾਰ ਬਾਈ, ਕਰਨਾ ਪਊਗਾ।
ਕੀ ਗੱਲ ਹੋ ਗਈ ਜੰਟੇ ਬਾਈ? ਬਹੁਤ ਮਾੜਾ ਹੋਇਆ ਤੇਰੇ ਨਾਲ ਯਾਰ, ਬਹੁਤ ਮਾੜੀ ਗੱਲ ਹੋਈ ਬਾਈ ਜੰਟੇ।
ਬਹੁਤ ਮਾੜੀ ਹੋਈ ਬਾਈ, ਸਾਨੂੰ ਪਤਾ ਲੱਗਿਆ ਬਾਈ ਯਾਰ, ਬਹੁਤ ਦੁੱਖ ਹੋਇਆ।
ਬੜਾ ਨੁਕਸਾਨ ਕਰਤਾ ਬਈ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ।
ਹਵਾ ਬਹੁਤ ਤੇਜ਼ ਸੀ ਉਦੋਂ, ਜਦੋਂ ਇਧਰ ਧੂੰਆਂ ਜਿਹਾ ਉੱਡਿਆ ਨਾ, ਮੈਨੂੰ ਵੀ ਸ਼ੱਕ ਪਈ ਵੀ ਕੋਈ ਨੁਕਸਾਨ ਹੋ ਗਿਆ ਬਾਈ। ਆਉ ਨਹੀਂ ਪਤਾ ਬਾਈ ਤੇਰਾ ਨੁਕਸਾਨ ਹੋਈ ਜਾਂਦਾ ਵੀਰੇ, ਨੁਕਸਾਨ ਹੋਈ ਜਾਂਦਾ।
ਜੱਟ ਦੇ ਸਾਰੀ ਛੇ ਮਹੀਨਿਆਂ ਦੀ ਕਮਾਈ ਨਾ ਸੁਆਹ ਹੋ ਗਈ ਬਈ, ਸੁਆਹ ਜਮਾਂ। ਐ ਨਹੀਂ ਹੋਣਾ ਚਾਹੀਦਾ ਸੀ।
ਉਹ ਜਿਹੜਾ ਬਾਈ ਕਿੱਲੇ 'ਚ ਪਾਣੀ ਪਿਆ ਸੀ ਉਹ ਗਰੀਬ ਦਾ, ਉਹਦਾ ਬਚ ਗਿਆ ਵਿਚਾਰੇ ਦਾ।
ਬਾਈ ਭਾਗ ਸਿਆਂ, ਮੈਂ ਤਕੜੇ ਹੋਣ ਦਾ ਮਾਣ ਕਰਦਾ ਸੀ, ਇਹ ਤਾਂ ਮੇਰੇ ਨਾਲ ਸਭ ਕੁਝ ਹੋਣਾ ਹੀ ਸੀਗਾ। ਜੈਸੀ ਕਰਨੀ ਵੈਸੀ ਭਰਨੀ। ਬਾਈ ਭਾਗ ਸਿਆਂ, ਮੈਂ ਜਾਣ ਬੁੱਝ ਕੇ ਤੇਰੇ ਇੱਕ ਕਿੱਲੇ ਕਣਕ ਦੇ ਵਿੱਚ ਪਾਣੀ ਛੱਡਿਆ ਤਾਂ ਕਿ ਮੈਂ ਤੈਨੂੰ ਖੱਜਲ ਖੁਆਰ ਕਰ ਸਕਾਂ ਤੇ ਤੇਰਾ ਇੱਕ ਕਿੱਲਾ ਜ਼ਮੀਨ ਦਾ ਅਸੀਂ ਖਰੀਦ ਸਕੀਏ। ਪਰ ਮੈਂ ਭੁੱਲ ਗਿਆ ਸੀਗਾ ਕਿ ਉੱਪਰ ਵਾਲਾ ਸਭ ਕੁਝ ਦੇਖਦਾ, ਇਹ ਤਾਂ ਸਭ ਕੁਝ ਹੋਣਾ ਹੀ ਸੀਗਾ। ਮੈਂ ਹੱਥ ਜੋੜ ਕੇ ਬਾਈ ਤੇਥੋਂ ਮਾਫੀ ਮੰਗਦਾ, ਤੁਸੀਂ ਫਿਰ ਵੀ ਪਤਾ ਲੈਣ ਆਏ ਹੋ।
ਨਹੀਂ, ਕੋਈ ਗੱਲ ਨਹੀਂ ਬਾਈ ਜੰਟੇ, ਘਬਰਾਣਾ, ਅਸੀਂ ਤੇਰੇ ਨਾਲ ਆ।
ਬਾਈ ਜੰਟੇ,
ਵਾਹਿਗੁਰੂ ਸਭ ਸਹੀ ਕਰੂਗਾ।
ਮੈਂ ਕਿਤੇ ਨਹੀਂ ਸੋਚਿਆ ਸੀ ਬਾਈ, ਮੈਂ ਤੈਨੂੰ ਆਪਦਾ ਵੱਡਾ ਭਰਾ ਮੰਨਦਾ ਸੀ ਤੇ ਮੰਨਦਾ ਰਵਾਂਗਾ ਸਦਾ ਹੀ। ਬੇਫਿਕਰ ਹੋ ਜਾ ਬਾਈ, ਤੇਰੇ ਨਾਲ ਆ ਅਸੀਂ।
ਵਾਹਿਗੁਰੂ ਭਲਾ ਕਰੀ ਬਾਈ ਦਾ।
ਵਾਹਿਗੁਰੂ ਇਹੋ ਜਿਹਾ ਨੁਕਸਾਨ ਕਿਸੇ ਦੁਸ਼ਮਣ ਦਾ ਵੀ ਨਾ ਕਰੀ, ਕਦੇ ਵੀ ਨਾ ਕਰੀ, ਕਿਉਂਕਿ ਧੀਆਂ ਪੁੱਤਾਂ ਵਾਂਗੂ ਫਸਲ ਪਾਲਦਾ ਬੰਦਾ ਮਰਨ ਹੋ ਜਾਂਦਾ ਇਹ ਦੇਖ ਕੇ।
ਚਲੋ ਹੌਸਲਾ ਰੱਖੋ ਬਾਈ, ਹੌਸਲਾ ਰੱਖੋ।
ਠੀਕ ਆ ਬਾਈ, ਹੌਸਲਾ ਰੱਖ, ਅਸੀਂ ਤੇਰੇ ਨਾਲ ਆ।
ਠੀਕ ਹੈ ਬਾਈ।
ਠੀਕ ਹੈ।